ਗੁਰੂ ਹਰਸਹਾਏ ਦੀ ਪੁਲਿਸ ਹੁਣ ਲੋਕਾਂ ਦੀਆਂ ਦਿੱਤੀਆਂ ਦਰਖਾਸਤਾਂ ਤੇ ਕੰਮ ਨਹੀਂ ਕਰਦੀ ਤੇ ਕੀਤੇ ਪਰਚਿਆਂ ਤੇ ਵੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਜਾਂਦੀ, ਜਿਸ ਦੇ ਸਬੰਧ ਦੇ ਵਿੱਚ ਗੁਰੂ ਹਰਸਹਾਏ ਥਾਣੇ ਦੇ ਗੇਟ ਮੂਹਰੇ ਹੀ, ਯਾਨੀ ਕਿ ਥਾਣੇ ਦੇ ਅੰਦਰ ਧਰਨਾ ਲਗਾ ਕੇ ਲੋਕ ਬੈਠੇ ਨੇ। ਪਹਿਲਾਂ ਤਸਵੀਰ ਦਿਖਾ ਦਿੰਦੇ ਹੈਗੇ ਆ ਧਰਨਾਕਾਰੀਆਂ ਦੀ ਇੱਧਰ, ਤੇ ਨਾਲ ਗੱਲਬਾਤ ਤੁਹਾਨੂੰ ਦਿਖਾਣੀ ਹੈ। ਮਾਮਲਾ ਕੀ ਹੈਗਾ? ਮਾਮਲਾ ਪਿੰਡ ਰੱਤੇਵਾਲਾ ਦੇ ਨਾਲ ਜੁੜਿਆ, ਜਿਹੜੀ ਪਿਛਲੇ ਦਿਨਾਂ 'ਚ ਇੱਕ ਖਬਰ ਨਸ਼ਰ ਕੀਤੀ ਸੀ। ਇੱਕ ਮਾਮਲਾ ਦਰਜ ਹੁੰਦਾ ਹੈ, ਉਸ ਤੋਂ ਬਾਅਦ ਕਾਰਵਾਈ ਨਹੀਂ ਹੁੰਦੀ ਤੇ ਪਿੰਡ ਦੇ ਲੋਕ ਆ ਕੇ ਫਿਰ ਧਰਨਾ ਲਾ ਲੈਂਦੇ ਆ, ਪਰਿਵਾਰਕ ਜਿਹੜੇ ਹੈਗੇ ਆ। ਕਿਵੇਂ ਅੱਜ ਫਿਰ ਧਰਨਾ ਲਗਾਉਣ ਦੀ ਲੋੜ ਪੈ ਗਈ? ਉਦੋਂ ਤੁਸੀਂ ਕਹਿ ਰਹੇ ਸੀ ਪੁਲਿਸ ਆਈ ਆ, ਕਾਰਵਾਈ ਹੋ ਰਹੀ ਆ।
ਉਸ ਤੋਂ ਬਾਅਦ ਜੀ ਕੋਈ ਕਾਰਵਾਈ ਨਹੀਂ ਹੋਈਗੀ ਤੇ ਇਸ ਕਰਕੇ ਸਾਨੂੰ ਦੋ ਧਰਨਾ ਲਾਉਣਾ ਪਿਆ। ਮੇਰੇ ਘਰ ਵਾਲੇ ਨੂੰ ਮਾਰ ਕੇ ਸੁੱਟ ਗਏ ਸੀ। ਉਹ ਆ ਸਾਡੇ ਘਰੇ ਪਹਿਲਾਂ ਦਾਖਲ ਹੋਏ, ਸਾਰਾ ਸਮਾਨ ਤੋੜਿਆ। ਉਸ ਤੋਂ ਬਾਅਦ ਉਹਨਾਂ ਨੇ ਕੁੱਟਮਾਰ ਕੀਤੀ। ਫਿਰ ਉਹ ਕਹਿੰਦੇ ਮਰ ਗਿਆ, ਮਰ ਗਿਆ। ਉਸ ਤੋਂ ਬਾਅਦ ਉਹ ਭੱਜ ਗਏ ਸਾਰੇ। ਸਾਡੀ ਮੰਗ ਇਹ ਆ ਵੀ ਦੋਸ਼ੀ ਉਸ ਤੋਂ ਬਾਅਦ ਚਾਰ ਹੀ ਗ੍ਰਿਫਤਾਰ ਕੀਤੇ ਨੇ ਇਹਨਾਂ ਨੇ, ਉਸ ਤੋਂ ਬਾਅਦ ਕੋਈ ਨਹੀਂ ਕੀਤਾ। ਸਾਡੀ ਇਹ ਮੰਗ ਆ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਧਾਰਾ ਚੰਗੀ ਤੋਂ ਚੰਗੀ ਲਾਈ ਜਾਵੇ।
ਇਹ ਕਿਹੜੀ ਧਾਰਾ ਦੀ ਤੁਸੀਂ ਮੰਗ ਕਰਦੇ ਹੋ ਕਿ ਪਰਚਾ ਜਿਹੜਾ ਹੋਇਆ ਉਹ ਸਹੀ ਨਹੀਂ ਕੀਤਾ ਗਿਆ, ਪਰਚਾ ਕੋਈ ਕਮੀ ਰਹਿ ਗਈ?
ਹਾਂਜੀ ਸਰ, ਬਿਲਕੁਲ ਜੀ, ਕਮੀ ਬਿਲਕੁਲ ਰਹਿ ਗਈ ਜੀ, ਕਿਉਂਕਿ ਦੇਖੋ ਜੀ 452 ਲਾਈ ਆ ਜਾਂ 324 ਲਾਈ ਆ। ਜਿਵੇਂ ਹੁਣ ਇਹਨਾਂ ਨੇ ਲਿਖਤ ਜੀ ਮਾਰ ਦੇਣ ਦੀਆਂ ਧਮਕੀਆਂ, ਘਰੇ ਆ ਕੇ ਕੋਈ ਮਾਰ ਦੇਣ ਦੀਆਂ ਧਮਕੀਆਂ ਨਹੀਂ ਦਿੰਦਾ ਜੀ। ਅੰਦਰ ਵੜ ਕੇ ਉਹਨਾਂ ਨੇ ਇੰਨਾ ਕੁ ਜ਼ਿਆਦਾ ਤਾਂਡਵ ਮਚਾਇਆ ਜੀ, ਸਭ ਕੁਝ ਤੋੜਿਆ ਵੀ ਆ ਤੇ ਮਾਰ ਕੇ ਸਿੱਟ ਕੇ, ਜੇ ਕਿਤੇ ਪਿੰਡ ਵਾਲੇ ਨਾ ਚੱਕਦੇ ਤੇ ਉਦੋਂ ਕੁਝ ਵੀ ਹੋ ਸਕਦਾ ਸੀ ਜੀ। ਹਾਂਜੀ, ਤੇ ਹੁਣ ਪੁਲਿਸ ਠੰਡੇ ਬਸਤੇ 'ਚ ਪਾਤੀ ਜੀ ਕਾਰਵਾਈ, ਚਾਰ ਜਣੇ ਜਿਹੜੇ ਜੇਲ੍ਹ ਭੇਜਤੇ ਆ, ਪਰ ਭੇਜਤੇ, ਉਦੋਂ ਬਾਅਦ ਕੋਈ ਉਹਨਾਂ ਤੇ ਛਾਪਾ ਨਹੀਂ, ਕੋਈ ਪਿੰਡ ਦੇ ਸਰਪੰਚ ਦੇ ਸਾਹਮਣੇ ਫਿਰਦੇ ਜੀ ਉਹ।
ਅੱਛਾ, ਪਿੰਡ 'ਚ ਫਿਰਦੇ ਹਾਲੇ?
ਹਾਂਜੀ ਹਾਂਜੀ, ਸਰਪੰਚ ਤੇ ਦਿਹਾੜੀ ਲੱਗੇ ਹੋਏ ਆ ਜੀ।
ਅੱਛਾ।
ਹਾਂਜੀ ਹਾਂਜੀ, ਉਹਨਾਂ ਦੇ ਘਰੇ ਹੀ ਆ।
ਠੀਕ ਹੈ।
ਹਾਂਜੀ।
ਅੱਜ ਜਿਹੜਾ ਧਰਨਾ ਹੈ, ਮੰਗ ਕੀ ਆ ਤੁਹਾਡੀ?
ਮੰਗ ਸਾਡੀ ਹੈ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ ਤੇ ਜੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਬਣਦੀ ਜਿਹੜੀ ਕਾਰਵਾਈ ਉਹ ਕੀਤੀ ਜਾਣੀ ਚਾਹੀਦੀ ਉਹਨਾਂ ਤੇ, ਤੇ ਸਖਤ ਤੋਂ ਸਖਤ ਜਿਹੜੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ। ਜਿਹੜੀ ਕੋਈ ਧਾਰਾ ਉਹਨਾਂ ਤੇ ਲੱਗਣੀ ਚਾਹੀਦੀ ਸੀ ਉਹ ਨਹੀਂ ਲੱਗੀ ਜੀ, ਉਹ ਲੱਗਣੀ ਚਾਹੀਦੀ ਆ। ਜਿਵੇਂ ਹੁਣ ਮਾਰ ਕੇ ਸਿੱਟ ਗਏ ਜੀ, ਉਹਨਾਂ ਤੇ ਧਾਰਾ ਕੋਈ ਨਹੀਂ ਲੱਗੀ ਜੀ। ਹਾਂ, ਅਸੀਂ ਤਾਂ 307 ਦੀ ਮੰਗ ਕਰਦੇ ਵੀ ਉਹਨਾਂ ਤੇ ਲੱਗਣੀ ਚਾਹੀਦੀ, ਜਿਵੇਂ ਉਹ ਮਾਰ ਕੇ ਸਿੱਟ ਗਏ ਸੀ ਜੀ। ਹਾਂਜੀ।
ਤੇ ਜੇ ਅੱਜ ਤੁਸੀਂ ਧਰਨਾ ਲਗਾਇਆ ਹੈਗਾ, ਕੋਈ ਆਇਆ ਤੁਹਾਡੇ ਕੋਲ ਅਫਸਰ ਪਹੁੰਚਿਆ, ਕੋਈ ਗੱਲਬਾਤ ਹੋਈ ਉਦੋਂ ਬਾਅਦ ਵੀ ਕਾਰਵਾਈ ਕਰਾਂਗੇ ਜਾਂ ਨਹੀਂ ਕਰਾਂਗੇ, ਕਿ ਧਰਨਾ ਜਾਰੀ ਰਹੂਗਾ ਇੱਦਾਂ?
ਧਰਨਾ ਬਿਲਕੁਲ ਜਾਰੀ ਰਹੂਗਾ ਜੀ, ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਜੇ ਕੋਈ ਗੱਲਬਾਤ ਕਰਨਗੇ ਤਾਂ ਠੀਕ ਆ ਜੀ, ਨਹੀਂ ਤਾਂ ਅਸੀਂ ਇੱਥੋਂ ਜੇ ਧਰਨਾ ਤਾਂ ਨਹੀਂ ਚੱਕਦੇ ਅਸੀਂ, ਨਹੀਂ ਤਾਂ ਅਸੀਂ ਰੋਡ ਜਾਮ ਕਰਾਂਗੇ ਜੀ ਕੱਲ੍ਹ ਨੂੰ।
ਰੋਡ ਜਾਮ।
ਜੇ ਸਾਡੀ ਅੱਜ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਅਸੀਂ ਕੱਲ੍ਹ ਨੂੰ ਰੋਡ ਜਾਮ ਕਰਾਂਗੇ ਜੀ।
ਰੋਡ ਜਾਮ ਦੀ ਇਹ ਗੱਲ ਕਹਿ ਰਹੇ ਹੈਗੇ ਆ, ਕੀ ਲੱਗਦਾ ਵੀ ਕਾਰਵਾਈ 'ਚ ਕਿਤੇ ਨਾ ਕਿਤੇ ਕਮੀ ਰਹੀ ਹੈ, ਜਿਸ ਕਰਕੇ ਅੱਜ ਧਰਨਾ ਲਗਾਉਣ ਲਈ ਮਜਬੂਰ ਹੋ ਗਏ?
ਹਾਂਜੀ, ਕਮੀ ਆ ਜੀ, ਕੋਈ ਧਾਰਾ ਨਹੀਂ ਲੱਗੀ ਉਹਨਾਂ ਤੇ ਸਹੀ। ਜਦੋਂ ਸਰੇਆਮ ਉਹ ਧਮਕੀਆਂ ਦੇਈ ਜਾਂਦੇ, ਹੋਰ ਘਰਾਂ ਨੂੰ ਵੀ ਧਮਕੀਆਂ ਦੇਈ ਜਾਂਦੇ ਨੇ ਜੀ।
ਧਮਕੀਆਂ ਦਿੰਦੇ ਜੀ।
ਤੋਂ ਬੰਦੇ ਬਾਹਰ ਫਿਰਦੇ ਆ?
ਜਿਹੜੇ ਕੋਈ ਨਾਲ ਸਾਡੇ ਤੁਰਦੇ ਉਹਨਾਂ ਨੂੰ ਸਾਰਿਆਂ ਨੂੰ ਧਮਕੀਆਂ ਦੇ ਰਹੇ ਨੇ ਜੀ। ਇਸ ਕਰਕੇ ਅਸੀਂ ਕਹਿੰਦੇ ਜਲਦੀ ਤੋਂ ਜਲਦੀ ਉਹ ਗ੍ਰਿਫਤਾਰ ਕੀਤੇ ਜਾਣ।
ਨਹੀਂ, ਧਰਨਾ ਤਾਂ ਨਹੀਂ ਗਾ, ਉਹ ਅੱਜ ਮਿਲਣ ਹੀ ਆਏ ਸੀ। ਕਾਫੀ ਆਪਦਾ ਉਹਨਾਂ ਦਾ ਥੋੜ੍ਹਾ ਰੋਸ ਸੀਗਾ ਉਹਨਾਂ ਨੂੰ ਵੀ ਸਾਡੇ ਜਿਹੜੇ ਦੋਸ਼ੀ ਆ ਉਹ ਜਲਦ ਅਰੈਸਟ ਕੀਤੇ ਜਾਣ। ਪਿਛਲੇ ਦਿਨੀ ਘਰ ਵਿੱਚ ਦਾਖਲ ਹੋ ਕੇ ਉਹਨਾਂ ਨੇ ਉਹਨਾਂ ਦੇ ਸੱਟਾਂ ਮਾਰੀਆਂ ਤੇ ਘਰ ਦੀ ਭੰਨ ਤੋੜ ਕੀਤੀ ਸੀਗੀ ਤੇ ਉਹਦੇ ਸੰਬੰਧੀ ਅਸੀਂ FIR ਦਰਜ ਕਰਤੀ ਸੀ। FIR number 360, 323, 24, 452 ਅਧੀਨ ਧਾਰਾ ਦੇ ਤਹਿਤ ਕੀਤੀ ਸੀਗੀ ਤੇ ਚਾਰ ਦੋਸ਼ੀ ਉਹਦੇ ਵਿੱਚ ਉਹ ਅਰੈਸਟ ਕਰ ਲਏ ਸੀ। ਬਾਕੀ ਦੋਸ਼ੀ ਆ ਜਿਹੜੇ ਅਸੀਂ ਉਹ ਜਲਦ ਅਰੈਸਟ ਕਰ ਲਾਂਗੇ। ਇਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਵੀ ਥੋੜਾ ਇੱਕ ਦੋ ਦਿਨ ਵੇਟ ਕਰੋ। ਬਾਕੀ ਇਹਨਾਂ ਦੀਆਂ ਕੁਝ ਤਫਤੀਸ਼ ਦੇ ਨਾਲ ਰਿਲੇਟਡ ਸੀਗੀਆਂ, ਇੱਕ ਦੋ ਮੰਗਾਂ ਸੀਗੀਆਂ, ਉਹ ਥੋੜ੍ਹੀਆਂ ਕਨਫੀਡੈਂਸ਼ੀਅਲ ਆ। ਅਸੀਂ ਉਹ ਵੀ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਮੰਗਾਂ ਉਹ ਪ੍ਰਵਾਨ ਕਰਕੇ ਜਲਦ ਜਿਹੜਾ ਦੋਸ਼ੀ ਉਹ ਅਰੈਸਟ ਕਰ ਲਾਂਗੇ।
ਸਰ, ਕੀ ਲੱਗਦਾ ਜੀ, ਫਸਟ ਇਨਵੈਸਟੀਗੇਸ਼ਨ ਦੇ ਕੀ ਰੰਜਿਸ਼ ਹੋਣੀ ਇਹਨਾਂ ਦੀ?
ਇਹਨਾਂ ਦੇ ਪਿੰਡ ਸੋਹਣਗਾ ਰੱਤੇ ਵਾਲੇ ਦੇ ਵਿੱਚ ਮਾਮਲਾ ਇਹ ਕਹਿੰਦੇ ਵੀ ਖੁਦ ਦੱਸ ਰਿਹਾ ਵੀ ਸਾਡਾ ਪੋਲੀਟੀਕਲੀ ਮਾਮਲਾ ਹੈਗਾ ਵੀ ਕਰਕੇ, ਤੇ ਉਹ ਅਸੀਂ ਉਹਨੂੰ ਤਫਤੀਸ਼ ਕਰ ਰਹੇ ਹਾਂ।
ਜੀ।
ਦੇਖਦੇ ਹਾਂ ਇਹਨਾਂ ਦੇ ਵਿੱਚ ਕੀ ਰਿਜ਼ਲਟ ਆਉਂਦਾ।
ਸਰ, ਪਹਿਲਾਂ 452 ਲਾਈ ਗਈ ਸੀ, ਫਿਰ ਉਹ 452 ਤੋੜ ਦਿੱਤੀ ਗਈ ਜੀ, ਰਪਟ ਪਾ ਗਏ ਜੀ, ਦੁਬਾਰਾ ਫਿਰ ਅਟੈਕ ਹੋਇਆ ਉਹਨਾਂ ਦੇ ਘਰ।
ਹਾਂ, ਲਾਤੀ ਅਸੀਂ 452 ਲਾਤੀ ਅਸੀਂ ਉਹਦੇ ਵਿੱਚ। ਅਸੀਂ ਜਿਹੜੇ ਚਾਰ ਦੋਸ਼ੀ ਆ ਉਹ ਅਰੈਸਟ ਵੀ ਕਰ ਲਏ ਆ।
ਨਹੀਂ ਸਰ, ਜਿਹੜੀ ਪਹਿਲਾਂ 452 ਲੱਗੀ ਸੀ ਉਹ ਤੋੜ ਦਿੱਤੀ ਸੀ ਦੁਬਾਰਾ?
ਹਾਂ, ਲੜਾਈ ਪਹਿਲਾਂ ਵੀ ਹੋਈ ਸੀਗੀ ਤੇ ਉਹਦੇ ਵਿੱਚ ਜਿਹੜੇ ਦੂਜੇ ਆ ਉਹ ਜਲਦ ਅਸੀਂ ਅਰੈਸਟ ਕਰ ਲਾਂਗੇ ਦੋਸ਼ੀਆਂ ਨੂੰ।
ਸਰ, ਗੱਲ ਹੋਈ ਸੀ ਉਹਨਾਂ ਨਾਲ, ਕਹਿੰਦੇ ਮੰਗ ਹੈ ਵੀ 307 ਦਾ ਵਾਧਾ ਕੀਤਾ ਜਾਏ।
ਉਹ ਅਸੀਂ ਇਹਨਾਂ ਨਾਲ ਸਾਰੀ ਬੈਠ ਕੇ ਸਾਡੀ ਇਹਨਾਂ ਨਾਲ ਵੱਡੀ ਲੰਬੀ ਵਾਰਤਾਲਾਪ ਹੋਈ ਆ। ਅਸੀਂ ਇਹਨਾਂ ਨੂੰ ਦੱਸਿਆ ਵੀ ਜਿਹੜਾ 307 ਦਾ ਉਹ ਡਾਕਟਰ ਸਾਹਿਬ ਦੀ ਰਿਪੋਰਟ ਆ, ਉਹ ਓਪੀਨੀਅਨ ਅੰਡਰ ਪਈਆਂ ਸੀ ਇਹਨਾਂ ਦੀਆਂ ਦੋ ਸੱਟਾਂ ਅੰਡਰ ਰਿਜ਼ਰਵੇਸ਼ਨ ਰੱਖੀਆਂ। ਉਹ ਡਾਕਟਰ ਸਾਹਿਬ ਦੀ ਰਿਪੋਰਟ ਆਊਗੀ, ਉਹਦੇ ਵਿੱਚ ਅਸੀਂ ਜੇ ਡਾਕਟਰ ਸਾਹਿਬ ਦੀ ਰਿਪੋਰਟ ਆਊਗਾ ਤਾਂ 307 ਦਾ ਵਾਧਾ ਕਰਨਾ ਤਾਂ ਕਰ ਦੇਵਾਂਗੇ ਅਸੀਂ।